ਸਭ ਤੋਂ ਪਹਿਲਾਂ ਮੇਰਾ ਆਪ ਜੀ ਨੂੰ, ਸਾਰੇ ਸਰੋਤਿਆਂ ਨੂੰ ਜੈ ਮਸੀਹ ਦੀ ਨਮਸਕਾਰ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ। ਆਪ ਜੀ ਦਾ ਜਿਹੜਾ ਸਵਾਲ ਹੈ, ਬਿਲਕੁਲ ਸੱਚਮੁੱਚ ਸਰਾਹਨੇਯੋਗ ਆ ਔਰ ਕਿਉਂ ਨਾ ਖੁਸ਼ੀ ਹੋਵੇ ਜਦੋਂ ਇੱਕ ਪਰਿਵਾਰ ਨੂੰ ਕੋਈ ਵੱਡੀ ਖੁਸ਼ਖਬਰੀ ਮਿਲਦੀ ਆ ਤੇ ਪਰਿਵਾਰ ਦੇ ਲੋਕ ਉਸ ਚੀਜ਼ ਦਾ ਆਨੰਦ ਮਨਾਉਂਦੇ ਆ। ਸਭ ਤੋਂ ਪਹਿਲਾਂ ਮੈਂ ਜਿਹੜਾ ਧੰਨਵਾਦ ਕਰਨਾ ਚਾਹਾਂਗਾ ਉਸ ਪਰਮੇਸ਼ਰ ਦਾ, ਜਿਹਨੇ ਇਹ ਮਾਨ ਸਤਿਕਾਰ ਮੈਨੂੰ ਬਖਸ਼ਿਆ ਵਾ। ਉਸ ਤੋਂ ਬਾਅਦ ਮੈਂ ਜਿਹੜਾ ਆਪਣਾ ਜਿੰਨੀ ਵੀ ਧੰਨਵਾਦ ਕਰਾਂਗਾ ਐਮਐਲਏ ਅਮਨ ਸਿੰਘ ਸ਼ੈਰੀ ਕਲਸੀ ਦਾ, ਜਿਨ੍ਹਾਂ ਦੇ ਵਸੀਲੇ ਅੱਜ ਮੈਂ ਇਸ ਜਗ੍ਹਾ ਤੇ ਪਹੁੰਚ ਸਕਿਆ ਵਾਂ ਔਰ ਉਹਨਾਂ ਦਾ ਜਿਹੜਾ ਮੈਨੂੰ ਪਿਆਰ ਮਿਲਦਾ ਹੈ ਸ਼ੁਰੂ ਤੋਂ ਹੁਣ ਤੱਕ, ਉਹਦਾ ਮੈਂ ਕੋਟੀ ਕੋਟੀ ਧੰਨਵਾਦੀ ਹਾਂ। ਸਰ ਜੀ, ਇੱਕ ਮਾਮੂਲੀ ਜਿਹੇ ਵਰਕਰ ਨੂੰ ਪਾਰਟੀ ਨੇ ਅੱਜ ਬਟਾਲੇ ਸ਼ਹਿਰ ਦਾ ਟਰਸਟੀ ਜੋ ਲਾਇਆ ਵਾ, ਇਹ ਕੋਈ ਛੋਟੀ ਗੱਲ ਨਹੀਂ ਹੈ, ਉਹ ਬਹੁਤ ਵੱਡੀ ਗੱਲ ਹੈ। ਮੈਂ ਆਮ ਜਿਹੇ ਘਰਾਂ ਦੇ ਵਿੱਚੋਂ ਨਿਕਲਿਆ ਹੋਇਆ ਉਹ ਵਰਕਰ ਹਾਂ ਜਿਹੜਾ ਕਦੀ ਉਮੀਦ ਨਹੀਂ ਲਾਉਂਦਾ, ਪਰ ਪਾਰਟੀ ਹਾਈ ਕਮਾਂਡ ਨੇ, ਐਮਐਲਏ ਸ਼ੈਰੀ ਕਲਸੀ ਨੇ ਜੋ ਵਿਸ਼ਵਾਸ ਮੈਂ ਨਿਮਾਣੇ ਤੇ ਦਿੱਤਾ ਵਾ, ਮੈਂ ਵਿਸ਼ਵਾਸ ਦਿਵਾਉਣਾ ਵਾ ਕਿ ਇਹ ਜਿਹੜਾ ਜ਼ਿੰਮੇਵਾਰੀ ਆ, ਮੈਂ ਹਮੇਸ਼ਾ ਤਨ ਦਿਲੀ ਨਾਲ, ਸੱਚੇ ਮਨ ਨਾਲ ਔਰ ਵਫਾਦਾਰੀ ਨਾਲ ਹਮੇਸ਼ਾ ਆਪਣੇ ਪਾਰਟੀ ਦੇ ਪ੍ਰਤੀ ਵੀ ਔਰ ਆਪਣੇ ਲੀਡਰ ਦੇ ਪ੍ਰਤੀ ਹਮੇਸ਼ਾ ਨਿਭਾਵਾਂਗਾ। ਅੱਜ ਦਾ ਜਿਹੜਾ ਸਮਾਂ ਵਾ ਔਰ ਅੱਜ ਦੀ ਜੇ ਸਤਿਕਾਰ ਆ, ਉਹ ਮੇਰੇ ਭਰਾ ਪੀਟਰ ਜੌਨ ਵੱਲੋਂ ਜੇ ਔਰ ਉਹਨਾਂ ਦੇ ਜਿਹੜੇ ਸਾਥੀ ਹੈ, ਸਾਡੇ ਨਾਲ ਇਸ ਵਕਤ ਸਰਪੰਚ ਸਾਹਿਬ ਵੀ ਮੌਜੂਦ ਆ ਔਰ ਬਾਕੀ ਜਿੰਨੇ ਮੇਰੇ ਵੀਰ ਭਰਾ ਆਏ ਨੇ, ਜਿਨ੍ਹਾਂ ਨੇ ਮੇਰਾ ਸਵਾਗਤ ਕੀਤਾ ਵਾ, ਉਹਨਾਂ ਦਾ ਮੈਂ ਕੋਟੀ ਕੋਟੀ ਧੰਨਵਾਦੀ ਹਾਂ।